ਮੈਂ ਸਰਵਣ ਸਿੰਘ ਪੰਦੇਰ ਕਿਸਾਨ ਮਜ਼ਦੂਰ ਸ੍ਰਸ਼ਟ ਕਮੇਟੀ ਤੋਂ ਕਿਸਾਨ ਮਜ਼ਦੂਰ ਮੋਰਚੇ ਦਾ ਕੋਆਰਡੀਨੇਟਰ ਹੋ ਰਿਹਾ ਹਾਂ ਅੱਜ ਸਾਡੇ ਦੋਵਾਂ ਫੋਰਮਾਂ ਨੇ ਪਟਿਆਲੇ ਦੇ ਵਿੱਚ ਇਕੱਠੀ ਜੁਆਇੰਟ ਮੀਟਿੰਗ ਕਰਨ ਤੋਂ ਬਾਅਦ ਸਰਕਾਰ ਦੇ ਅਧਿਕਾਰੀਆਂ ਨਾਲ ਸ਼ੁਭਕਰਮ ਸਿੰਘ ਦੀ ਜਿਹੜੀ ਸ਼ਹੀਦੀ ਹੋਈ ਹੈ ਉਹਦੇ ਤੇ ਚਰਚਾ ਕੀਤੀ ਸਾਰੀ ਪ੍ਰੋਪੋਜ਼ਲ ਸਰਕਾਰ ਨੇ ਮੰਨ ਲਈ ਦੇਖੋ ਹੁਣ ਪ੍ਰੈਸ ਦੇ ਫੋਨ ਆ ਰਹੇ ਪਈ ਤੁਸੀਂ ਦੱਸੋ ਕੱਲ ਦੇ ਸੰਸਕਾਰ ਦਾ ਕੀ ਪ੍ਰੋਗਰਾਮ ਹੈਗਾ ਇਸ ਕਰਕੇ ਦੇਖੋ ਹੁਣ ਜਿੰਨਾ ਚਿਰ ਸਰਕਾਰ ਹਰਿਆਣਾ ਦੇ ਅਧਿਕਾਰੀਆਂ ਅਰਧ ਸੈਨਿਕਤਾ ਤੇ ਪੁਲਿਸ ਤੇ ਕੋਈ ਐਫ ਆਈ ਆਰ ਦਰਜ ਨਹੀਂ ਕਰਦੀ ਉਹਨਾਂ ਚੈ ਸਾਰੀ ਗੱਲ ਅੱਗੇ ਨਾ ਵਧੇ ਪਹਿਲੋਂ ਸਾਨੂੰ ਅਧਿਕਾਰੀ ਸਿਖਾਉਂਦੇ ਨੇ ਵੀ ਪਹਿਲੀ ਐਫ ਆਈ ਆਰ ਤੇ ਕਰ ਦੇਈਦੀ ਹੁੰਦੀ ਆ ਬੁੜਕੇ ਜਾਂਚ ਕਰ ਲੈਣੀ ਚਾਹੀਦੀ ਹੈ ਜਾਂਚ ਤਾਂ ਫਿਰ ਹੋ ਜੂ ਤੇ ਅਸੀਂ ਕਿੰਨਾ ਦੇ ਵਕੂਵੇ ਚ ਲਾਸ਼ ਪਈ ਸੀ ਕਿੱਥੇ ਫੈਰਿੰਗ ਹੋਈ ਸਾਰਾ ਕੁਝ ਸਾਡੇ ਸਾਹਮਣੇ ਆ ਜੂ ਜਦ ਕਿ ਸਾਰੀਆਂ ਵੀਡੀਓ ਸਾਹਮਣੇ ਨੇ ਆ ਗਿਆ ਔਰ ਸ਼ਾਇਦ ਅਸੀਂ ਇਹ ਵੀ ਕਹਿ ਰਹੇ ਹਾਂ ਕਿ ਪੰਜਾਬ ਸਰਕਾਰ ਸ਼ਹੀਦ ਨੂੰ ਸ਼ਹੀਦੀ ਵਾਲਾ ਦਰਜਾ ਦੇਵੇ ਤਾਂ ਦੇਖਣਾ ਸਾਡੀ ਸਰਕਾਰ ਪ੍ਰਪੋਜ਼ਲ ਤੇ ਕੀ ਗੱਲ ਕਰਦੀ ਲਗਭਗ 4 ਵਜੇ ਪ੍ਰਪੋਜ਼ਲ ਚੱਲੀ ਗਈ ਸੀ ਅਜੇ ਤੱਕ ਸਰਕਾਰ ਵੱਲੋਂ ਫਾਈਨਲ ਕੋਈ ਗੱਲਬਾਤ ਨਹੀਂ ਆਈ ਹੈਗੀ ਕਿਤਾ ਹੈਗਾ ਕੇਂਦਰ ਲਗਾਤਾਰ ਬੋਲ ਰਿਹਾ ਪਸੀ ਗੱਲਬਾਤ ਲਈ ਤਿਆਰ ਆ ਪਰ ਉਹ ਨਹੀਂ ਦੱਸਦੇ ਵੀ ਪੇਚ ਕਿੱਥੇ ਪਸਿਆ ਸੀ ਅਜੰਡਾ ਤੈਅ ਕਰਨ ਤੋਂ ਸਰਕਾਰ ਭਾਜਦੇ ਸੀ ਕਿਹਾ ਸੀ ਐਮਐਸਪੀ ਖਰੀਦ ਦੀ ਗਰੰਟੀ ਦਾ ਕਾਨੂੰਨ ਬਣਾਉਣ ਦੇ ਹੱਲ ਲਈ ਮੀਟਿੰਗ ਐ ਲਿਖ ਕੇ ਭੇਜੋ ਸਾਨੂੰ ਬਾਕੀ ਹੋਰ ਨਾ ਮੰਗਾ ਵਾਸਤੇ ਉੱਤੇ ਸਰਕਾਰ ਅੜੀ ਹੋਈ ਆ ਤੋ ਇਹ ਰੀਜਨ ਨੇ ਆ ਰੇਸ ਮਾਹੌਲ ਦੇ ਵਿੱਚ ਫਿਰ ਗੱਲਬਾਤ ਕਿਵੇਂ ਹੋਊਗੀ ਜੇ ਸਰਕਾਰ ਅਜੰਡਾ ਤੈਅ ਕਰਕੇ ਸੱਦਾ ਭੇਜਦੀ ਆ ਫਿਰ ਦੋ ਫਾਰਮ ਦੇਖ ਲੈਣਗੇ ਵੀ ਇਹਦਾ ਕੀ ਕਰਨਾ ਹੈਗਾ ਧੰਨਵਾਦ